ਅਮਨ, ਮੰਮੀ ਗਏ ਡੈਡੀ ਨਾਲ ਸਲਾਹ ਕਰਨ, ਤੇ ਚੱਲ ਏਦਾਂ ਕਰੀਏ, ਆਪਾਂ ਵੀ ਕੱਪੜੇ ਪਾ ਲਈਏ ਜਾ ਕੇ।
ਨੀ ਗੱਲ ਸੁਣੋ ਮੇਰੀ, ਆ ਤੁਸੀਂ ਮੂੰਹ ਨਾਲ ਮੂੰਹ ਜੋੜ ਕੇ ਫੇਰ ਬਹਿ ਗਈਆਂ ਜੇ, ਉੱਥੋਂ ਉਠਾ ਲਿਆ ਤੇ ਇੱਧਰ ਆਣ ਕੇ ਬਹਿ ਗਈਆਂ ਜੇ।
ਆ ਤੇ ਲੈਣ ਦੋ।
ਹੁਣ ਮੈਨੂੰ ਦੱਸੋ।
ਹਾਏ ਤੇ ਮੰਮੀ ਤੁਸੀਂ ਦੱਸੋਗੇ ਤੇ ਫੇਰ ਹੀ ਆ ਅਸੀਂ ਤੇ।
ਮੰਮੀ, ਉਹ ਤੇ ਅੱਗੇ ਕਹਿਣ ਡੇ ਸੀ ਵੀ ਮੰਮੀ ਗਏ ਆ ਡੈਡੀ ਕੋਲ ਸਲਾਹ ਕਰਨ ਤੇ।
ਨੀ ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਸੀਗਾ ਵੀ ਹੋਵੋ ਤਿਆਰ ਤੇ ਜਾਓ, ਚਲੋ ਚੱਲੀਏ, ਤੇ ਤੁਸੀਂ ਫੇਰ ਉੱਥੇ ਦੇ ਉੱਥੇ ਬੈਠੀਆਂ ਜੇ। ਟਾਈਮ ਕਿੰਨਾ ਹੋ ਗਿਆ ਵਾ?
ਪਾ ਲੈਨੇ ਕੱਪੜੇ ਮੰਮੀ ਹੁਣੇ।
ਜਾਓ ਉੱਠੋ।
ਚਲੋ ਭਾਬੀ ਜੀ, ਚੱਲੀਏ।
ਹੱਦ ਹੋ ਗਈ ਤੁਹਾਡੇ ਵਾਲੀ ਕਿਤੇ। ਕਦੋਂ ਦਾ ਇਹਨਾਂ ਨਿਆਣਿਆਂ ਨੂੰ ਕਿਹਾ ਮੈਂ ਵੀ ਤਿਆਰ ਹੋ ਜਾਓ, ਤਿਆਰ ਹੋ ਜਾਓ, ਪਰ ਮੰਨਦੀਆਂ ਕਿੱਥੋਂ ਏ? ਇਹਨੇ ਤਾਂ ਪਤਾ ਨਹੀਂ ਬਹਿਣ ਹੀ ਨਹੀਂ ਮੁੱਕਦਾ ਕਿਤੇ। ਮੈਨੂੰ ਕਹਿੰਦੇ ਆ ਵੀ ਚੱਲ। ਹੈ ਭੈਣ ਜੀ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਜੇ?
ਠੀਕ ਆ, ਤੁਸੀਂ ਸੁਣਾਓ ਕੀ ਕਰਨ ਡੇ ਜੇ?
ਹਾਂਜੀ, ਕੁਛ ਨਹੀਂ, ਬਸ ਇਹੋ ਤਿਆਰੀਆਂ ਹੀ। ਠੀਕ ਠਾਕ ਸਭ?
ਅੱਛਾ, ਹਾਂ, ਹੈ ਤਾਂ ਸਭ ਠੀਕ ਠਾਕ ਹੀ ਆ।
ਹਾਂ।
ਤੇ ਉਹ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਮੈਨੂੰ ਨਾ ਮੁੰਡੇ ਦੀ ਭਾਬੀ ਨੇ ਕੀਤਾ ਸੀ ਫੋਨ।
ਹਾਂਜੀ। ਅੱਛਾ।
ਉਹਨੇ ਮੈਨੂੰ ਸੱਦਿਆ ਸੀ ਘਰ ਆਪਣੇ ਹੁਣੇ ਹੀ।
ਅੱਛਾ।
ਤੇ ਕਹਿੰਦੀ ਆ ਵੀ ਮੈਂ ਅਮਨ ਨੂੰ ਮਿਲਣਾ ਵਾ ਤੇ ਅਸੀਂ ਤੁਹਾਡੇ ਪੇਕੇ ਜਾਣਾ ਵਾ।
ਲੈ ਦੱਸ, ਇੱਕ ਪਾਸੇ ਵਿਆਹ ਦੀਆਂ ਤਿਆਰੀਆਂ ਹੋਣ ਡਈਆਂ ਵਾ ਤੇ ਇੱਕ ਪਾਸੇ ਉਹਨੇ ਪੇਕੇ ਆਉਣਾ ਵਾ। ਆਹ ਕਿੱਦਾਂ ਦੀਆਂ ਗੱਲਾਂ ਹੋਈਆਂ ਭੈਣ ਜੀ?
ਪਰ ਹੁਣ ਅਗਲਾ ਜਿੱਦਾਂ ਕਹਿਣ ਡਿਆ ਹੁਣ ਉਹਨਾਂ ਨੇ ਪੈਣਾ ਵਾ। ਜੇ ਹੁਣ ਮੈਂ ਉਹਨੂੰ ਆਖਾਂ ਹਾਂ ਗੱਲ ਤੇ ਅਗਲੀ ਨੇ ਕਹਿਣਾ ਕੀਤਾ ਕੀ ਖੱਜਲਾ ਭਤੀਜੀ ਵਿੱਚ ਜਿਹੜੀ ਮੈਨੂੰ ਆਹ ਗੱਲ ਕਹਿਣ ਡਈ ਆ।
ਨਾ ਜਦੋਂ ਅਸੀਂ ਪਹਿਲਾਂ ਕਹਿੰਦੇ ਸੀਗੇ ਵੀ ਪਹਿਲਾਂ ਜਿਹੜਾ ਵਾ ਉਹ ਇੱਕ ਦੂਜੇ ਨੂੰ ਵੇਖ ਲੈਣਗੇ ਨਿਆਣੇ, ਚੱਲ ਨਾਲੇ ਆਪਣਾ ਵੀ ਉਹਦੀ ਸੰਤੁਸ਼ਟੀ ਹੋ ਜੂਗੀ ਤੇ ਚੱਲ ਮੂੰਹ ਤੇ ਜਿਹੜੀ ਗੱਲ ਹੋਰ ਹੁੰਦੀ ਆ। ਹੈ ਉਦੋਂ ਕਹਿੰਦੀ ਸੀ ਵੀ ਨਾ ਮੈਨੂੰ ਨੀ ਕੁਛ ਵੀ, ਸਭ ਕੁਛ ਮਨਜ਼ੂਰ ਹੀ ਆ, ਠੀਕ ਹੀ ਆ ਸਭ ਕੁਛ। ਤੇ ਹੁਣ ਕੀ ਹੋ ਗਿਆ ਇਹਨੂੰ ਇੱਕਦਮ ਹੀ?
ਮੇਰੀ ਗੱਲ ਸੁਣੋ, ਹੁਣ ਤੇ ਨਾ ਉਹ ਤਿਆਰ ਬੈਠੇ ਦੋਵੇਂ ਦੇਰ ਭਰਜਾਈ, ਤੇ ਮੈਂ ਤੁਹਾਨੂੰ ਫੋਨ ਤਾਂ ਲਾਇਆ ਸੀ ਵੀ ਸਾਰੇ ਜਣੇ ਗਈ ਜੇ।
ਅੱਛਾ। ਨਾ ਅੱਜ ਆਉਣ ਵੱਲੋਂ ਕਹਿੰਦੀ ਆ?
ਹੁਣੇ ਹੀ ਆਂਦੀ ਵੀ ਅਸੀਂ ਤਿਆਰ ਵਾਂ ਤੇ ਜਾ ਕੇ ਤੇ ਬਸ ਅਸੀਂ ਮਾੜੀ ਜਿਹੀ ਝਾਤੀ ਮਾਰਨੀ, ਮੈਂ ਕੁੜੀ ਨੂੰ ਮਿਲਣਾ ਹੀ ਆ, ਸੂਟ ਸਾਟ ਪੁੱਛਣਾ ਕਿੱਦਾਂ ਦੇ ਲੈਣੇ ਆ।
ਲੈ।
ਹੁਣ ਮੈਨੂੰ ਤੇ ਨਾ ਸਮਝ ਨਹੀਂ ਆਉਂਦੀ ਵੀ ਕੀ ਗੱਲ ਆ ਵਿਚਾਰੀ ਤੇ ਕੀ ਨਹੀਂ।
ਵੇਖਿਆ ਭੈਣ ਜੀ, ਇਸੇ ਕਰਕੇ ਕਹਿੰਦੇ ਆ ਨਾ ਵੀ ਸਿਆਣਾ ਘਰ 'ਚ ਹੋਣਾ ਜ਼ਰੂਰੀ ਆ। ਆਹ ਕੀ ਆ, ਨਿਆਣਿਆਂ ਜਿਹੀਆਂ ਵਾਲੀਆਂ ਗੱਲਾਂ ਵਾ, ਹੈ ਕੋਈ ਸਿਆਣਿਆਂ ਵਾਲੀ ਗੱਲ ਥੋੜੀ ਹੋਈ ਆ ਵੀ ਆਪਾਂ ਕੱਪੜੇ ਪਾ ਕੇ ਬੈਠੇ ਤੇ ਸਾਡੇ ਨਾਲ ਚੱਲੋ। ਦੱਸ ਉਹਨੂੰ ਇਹ ਨੀ ਪਤਾ ਵੀ ਤਿਆਰੀਆਂ ਹੁੰਦੀਆਂ ਫਿਰਦੀਆਂ ਵਾ ਤੇ ਅਗਲਾ ਘਰ ਕੋਈ ਮਿਲਣਾ ਵਾ ਕਿ ਨਹੀਂ ਮਿਲਣਾ।
ਮੈਂ ਤੈਨੂੰ ਕਿਹਾ ਸੀਗਾ ਵੀ ਮੈਂ ਫੋਨ ਕਰਕੇ ਪਹਿਲਾਂ ਪੁੱਛੂੰਗੀ ਤੇ ਜੇ ਉਹ ਘਰ ਹੋਣਗੇ ਤੇ ਫਿਰ ਠੀਕ ਆ, ਨਹੀਂ ਤੇ ਫਿਰ ਕੱਲ ਦਾ ਪ੍ਰੋਗਰਾਮ ਰੱਖ ਲਓ। ਤੇ ਹੁਣ ਤੁਸੀਂ ਦੱਸ ਦਿਓ ਕਿੱਦਾਂ ਕਰਨੀ ਆ ਫਿਰ।
ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ, ਇੱਕ ਪਾਸੇ ਤੇ ਦਿਨ ਕੀ ਰਹਿ ਗਿਆ ਤੇ ਇੱਕ ਪਾਸੇ ਇਹਨੇ ਹੁਣ ਆਹ ਵਿੱਚ ਹੋਰ ਰੱਟਾ ਪਾ ਲਿਆ ਵਾ ਤੇ ਘਰ ਆਉਣ ਵੱਲੋਂ ਕਹਿਣ ਡਈ ਆ। ਭੈਣ ਜੀ, 36 ਤਿਆਰੀਆਂ ਹੁੰਦੀਆਂ ਵਾ ਤੇ ਹੁਣ ਮੈਂ ਦੱਸ ਕੀ ਕਰਾਂ, ਕੀ ਦੱਸਾਂ ਤੁਹਾਨੂੰ?
ਮੇਰੀ ਗੱਲ ਸੁਣੋ, ਤੁਸੀਂ ਵੀਰ ਨਾਲ ਕਰੋ ਸਲਾਹ।
ਇਹੋ ਕੰਮ ਕਰਦੀ ਆ, ਓਦਾਂ ਚੱਲੇ ਸੀ ਆਪਾਂ ਤਾਂ ਸ਼ਹਿਰ ਚੱਲੇ ਸੀਗੇ ਸਾਰੇ ਜਾਣੇ।
ਆਹੋ। ਅੱਛਾ ਅੱਛਾ।
ਤੇ ਚੱਲ ਹੁਣ ਕੀ ਕਰਨਾ ਫਿਰ, ਕੋਈ ਗੱਲ ਨਹੀਂ, ਹੁਣ ਮੈਂ ਇਹਨਾਂ ਨੂੰ ਫਿਰ ਪੁੱਛ ਕੇ ਤੇ ਫਿਰ ਮੈਂ ਤੁਹਾਨੂੰ ਦੱਸਦੀ ਆ।
ਆਹੋ, ਮੈਂ ਨਾ ਵੀਰ ਨਾਲ ਸਲਾਹ ਕਰਕੇ ਗੱਲਬਾਤ ਕਰਕੇ ਤੇ ਮੈਨੂੰ ਫੋਨ ਕਰਕੇ ਤੇ ਫਿਰ ਦੱਸ ਦਿਓ ਤੇ ਫਿਰ ਅਸੀਂ ਉਸ ਹਿਸਾਬ ਨਾਲ ਆ ਜਾਂਗੇ।
ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਆ ਸਲਾਹ ਇਹਨਾਂ ਨਾਲ। ਇਹ ਵੀ ਪਿਓ ਪੁੱਤ ਚੱਲੇ ਸੀ ਸੋਨਾ ਸਾਨਾ ਬਣਾਉਣ ਵਾਸਤੇ ਦੇਣ, ਤੇ ਮੈਂ ਵੀ ਕੁੜੀਆਂ ਨੂੰ ਕਹਿਣ ਡਈ ਪਾਓ ਕੱਪੜੇ ਤੇ ਆਪਾਂ ਵੀ ਚੱਲ ਲੀੜਾ ਕੱਪੜਾ ਲੈ ਕੇ ਆਈਏ ਥੋੜਾ ਬਹੁਤਾ, ਨਾਲੇ ਚੱਲ ਸੋਨਾ ਲੈਣਾ ਵਾ ਤੇ ਚੱਲ ਮੇਰੀ ਵੀ ਨਾਲ ਸਲਾਹ ਹੋ ਜੂ ਮਾੜੀ ਮੋਟੀ।
ਹਾਂ। ਅੱਛਾ ਅੱਛਾ।
ਤੇ ਹੁਣ ਸਾਰਾ ਕੰਮ ਫੇਰ ਉੱਥੇ ਦਾ ਉੱਥੇ ਹੀ ਰਹਿ ਗਿਆ ਵਾ।
ਹਾਂ।
ਚਲੋ ਠੀਕ ਆ, ਕੋਈ ਨੀ ਫਿਰ ਹੈਂ।
ਚੱਲ।
ਫਿਰ ਮੈਂ ਏਦਾਂ ਕਰਦੀ ਆ ਵੀ ਮੈਨੂੰ ਫੋਨ ਕਰ ਦਿਓ ਤੇ ਅਸੀਂ ਉਹਦਾ ਤਿਆਰ ਹੋ ਰਹਿੰਦੇ ਆ।
ਚੱਲ ਕੋਈ ਨਹੀਂ ਆ, ਮੈਂ ਕਰਕੇ ਸਲਾਹ ਇਹਨਾਂ ਨਾਲ ਨਾ ਤੇ ਤੁਹਾਨੂੰ ਮੈਂ ਦੱਸਦੀ ਆ ਫੋਨ ਕਰਕੇ।
ਚੱਲ ਠੀਕ ਆ ਭਾਬੀ, ਚੰਗਾ।
ਚੰਗਾ ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਏ ਹਾਏ, ਆਹ ਕਿੱਦਾਂ ਦੀਆਂ ਗੱਲਾਂ ਹੋਈਆਂ? ਮੈਨੂੰ ਤੇ ਆਹ ਕੰਮ ਚੰਗਾ ਜਿਹਾ ਨਹੀਂ ਲੱਗਣ ਡਿਆ। ਮੈਨੂੰ ਤੇ ਨਾ ਵਾਹਵਾ ਤੇਜ਼ ਹੀ ਲੱਗਦੀ ਇਹਦੀ ਭਰਜਾਈ ਮੁੰਡੇ ਦੀ। ਏਦਾਂ ਕਰਦੀ ਹਾਂ, ਹੁਣ ਜਾ ਕੇ ਤੇ ਗੁਰਜਿੰਦਰ ਨਾਲ ਸਲਾਹ ਕਰਦੀ ਹਾਂ, ਦੱਸਣਾ ਹੀ ਪੈਣਾ ਹੁਣ ਇਹਨਾਂ ਨੂੰ। ਹੁਣ ਕਹਿਣ ਡੇ ਆਉਣ ਬਾਰੇ ਤਾਂ ਹੁਣ ਆਪਾਂ ਕੀ ਕਹੀਏ ਵੀ ਨਾ ਜਾਓ। ਕੀ ਕਰਨ ਡੇ ਜੇ ਤੁਸੀਂ?
ਉਹ ਮੈਂ ਕਿਹਾ ਥੋੜਾ ਸਮਾਨ ਲਿਖ ਲਾਂ, ਚੇਤਾ ਭੁੱਲ ਜਾਂਦਾ ਫਿਰ।
ਮੇਰੀ ਗੱਲ ਸੁਣੋ, ਉਹ ਭੈਣ ਜੀ ਦਾ ਫੋਨ ਆਇਆ ਸੀਗਾ।
ਭੈਣ ਜੀ ਦਾ ਕੀ ਕਹਿੰਦੇ ਆ?
ਆਹੋ, ਉਹ ਕਹਿਣ ਡੇ ਆ ਕਿ ਮੁੰਡੇ ਦੀ ਭਰਜਾਈ ਕਹਿੰਦੀ ਆ ਵੀ ਅਸੀਂ ਕੁੜੀ ਨੂੰ ਝਾਤੀ ਮਾਰਨੀ ਆ। ਬਹਿ ਜਾਓ। ਹਾਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ ਵੀ ਕੀ ਕਰਾਂ ਤੇ ਕੀ ਨਾ ਕਰਾਂ। ਮੈਨੂੰ ਆਂਦੀ ਭੈਣ ਜੀ ਸਲਾਹ ਪਾ ਭਰਜਾਈ ਸਲਾਹ ਕਰਕੇ ਵੀਰ ਨਾਲ ਤੇ ਮੈਨੂੰ ਹੁਣੇ ਫੋਨ ਕਰਕੇ ਦੱਸ।
ਕੁੜੀ ਕੁੜੀ ਨੂੰ ਝਾਤੀ ਮਾਰਨੀ ਆ?
ਆਹੋ, ਤੇ ਨਾਲੇ ਅਸੀਂ ਘਰ ਬਾਹਰ ਚੱਲ ਵੇਖ ਆਵਾਂਗੇ ਤੇ ਇੱਕ ਵਾਰੀ ਗੱਲ ਪੱਕੀ ਹੋ ਜਾਊਗੀ। ਮੈਂ ਕਿਹਾ ਇੱਧਰ ਤਿਆਰੀਆਂ ਚੱਲਣ ਡਈਆਂ ਵਾ ਤੇ ਤੁਹਾਡੀਆਂ ਗੱਲਾਂ ਹੀ ਨੀ ਪੱਕੀਆਂ ਹੋਈਆਂ।
ਰੱਬ ਮੈਨੂੰ ਲੱਗਦਾ ਕੋਈ ਨਾ ਕੋਈ ਨਾ ਉੱਥੇ ਭਾਨੀ ਮਾਰ ਗਿਆ ਜਾਂਦਾ।
ਫਾਨੀ ਕਿੰਨੇ ਮਾਰਨੀ ਉੱਥੇ ਦੱਸ? ਕਿਹੜਾ ਕਿਸੇ ਨੂੰ ਕਿਸੇ ਗੱਲ ਦਾ ਪਤਾ ਸੀਗਾ?
ਪਤਾ ਨਹੀਂ ਮੇਰਾ ਨਾ ਦਿਲ ਕਹਿਣ ਡਿਆ ਵਾ।
ਤੁਸੀਂ ਤੇ ਹੋਰ ਟੈਨਸ਼ਨ ਡੇ ਚ ਪਾਉਣ ਮੈਨੂੰ। ਇਹੋ ਜਿਹੀ ਨੀ ਗੱਲ ਕੋਈ ਵੀ, ਓਦਾਂ ਹੀ ਕਹਿੰਦੇ ਨੇ ਵੀ ਸਿਆਣਾ ਘਰ ਚ ਹੋਏ ਤੇ ਕਈ ਗੱਲਾਂ ਸੋਚਦਾ ਵਾ, ਤੇ ਹੈ ਤੇ ਨਿਆਣੀ ਮਾਤੀ ਉੱਥੇ ਸਾਰੀ।
ਉਹ ਪਹਿਲਾਂ ਵਿਆਹ ਰੱਖ ਲਿਆ ਵਾ ਤੇ ਹੁਣ ਚੇਤਾ ਆਇਆ ਵਾ।
ਆਹ।
ਨਾਲੇ ਕਹਿੰਦੇ ਮੁੰਡੇ ਨੇ ਕੁੜੀ ਵੇਖੀ ਆ।
ਕਿੱਥੇ ਵੇਖੀ ਸੀ ਮੁੰਡੇ ਨੇ ਕੁੜੀ ਐਵੇਂ ਹੀ?
ਜਦੋਂ ਆਪਣੇ ਘਰ ਆਇਆ ਸੀ ਨਾ ਮੁੰਡਾ, ਉਦੋਂ ਵੇਖ ਗਿਆ ਸੀ, ਦਵਾਈ ਦੇਣ ਆਇਆ ਸੀ ਭੈਣ ਹੁਣ ਦੀ।
ਅੱਛਾ ਅੱਛਾ, ਆਹੋ ਆਹੋ, ਸੱਚ ਜੋ ਦੱਸ ਪਾਉਂਦੇ ਸੀਗੇ। ਠੀਕ, ਮੇਰੇ ਦਿਮਾਗ 'ਚ ਨੀ ਰਹਿੰਦੀ। ਤੇ ਕੀ ਕਰੀਏ ਹੁਣ ਦੱਸ? ਉਹ ਅਗਲੀ ਆਖਣ ਡਈ ਆ ਵੀ ਅਸੀਂ ਤਿਆਰ ਬੈਠੇ ਆ ਤੇ ਅਸੀਂ ਘੜੀ ਦੀ ਘੜੀ ਜਾਣਾ ਵਾ। ਕੀ ਕਰਨਾ ਵਾ ਹੁਣ?
ਚੱਲ ਹੁਣ ਕੀ ਕਰਨਾ ਵਾ, ਜੋ ਕਹਿੰਦੇ ਉਹ ਕਰਨਾ ਹੀ ਪੈਣਾ ਵਾ।
ਹੁਣ ਕਵਾਂ ਫਿਰ ਵੀ ਆ ਜਾਓ?
ਭੈਣ ਨੂੰ ਕਹਿ ਵੀ ਆ ਜਾਓ, ਜੇ ਕੋਈ ਗੱਲਬਾਤ ਹੋ ਗਈ ਨਾ ਹੁਣੇ ਪਤਾ ਲੱਗ ਜਾਊਗਾ।
ਆਹੋ, ਇਹ ਤੇ ਆਪਾਂ ਤਿਆਰੀਆਂ ਸ਼ੁਰੂ ਕਰਨ ਡਏ ਆ। ਉਹ ਨਾ ਵੀ ਸਾਰਾ ਕੰਮ ਕਰ ਲਈਏ ਤੇ ਮੁੜ ਕੇ ਫਿਰ ਅਗਲੇ ਨਾ ਕਰ ਦੇਣ, ਫਿਰ ਕਿੱਧਰ ਨੂੰ ਜਾਵਾਂਗੇ?
ਆਹੋ, ਇਹ ਤਾਂ ਆਪਣੇ ਘਰ ਘਰ ਤਿਆਰੀਆਂ ਵਾ, ਅਜੇ ਬਾਹਰ ਨਹੀਂ ਕਿਸੇ ਨੂੰ ਕਿਹਾ ਆਪਾਂ।
ਆਹ। ਅਜੇ ਪਤਾ ਨਹੀਂ ਕਿਸੇ ਨੂੰ ਵੀ।
ਆਹੋ, ਤੇ ਹੋਰ ਨਾ ਕਿਤੇ ਗੱਲ ਉਲਟੀ ਹੋ ਜਾਏ ਕਿਤੇ।
ਏਦਾਂ ਹੀ ਕਰਦੀ ਆ, ਕਰ ਦਿੰਦੀ ਫੋਨ ਫਿਰ ਭੈਣ ਜੀ ਨੂੰ।
ਭੈਣ ਦੀ ਆਵਾਜ਼ ਕਿੱਦਾਂ ਦੀ ਸੀ?
ਭੈਣ ਜੀ ਦੀ ਆਵਾਜ਼ ਤਾਂ ਠੀਕ ਠਾਕ ਜੀ ਸੀਗੀ, ਓਦਾਂ ਹੀ ਥੋੜੀ ਟੈਨਸ਼ਨ ਵਿੱਚ ਵੀ ਏਦਾਂ ਅਚਾਨਕ ਉਹਨੇ ਕਹਿ ਤਾ ਵਾ। ਤੇ ਪਹਿਲਾਂ ਤਾਂ ਕਹਿੰਦੀ ਸੀ ਨਹੀਂ ਜਾਣਾ, ਤੇ ਹੁਣ ਇਹ ਕਹਿੰਦੀ ਹੈ ਜਾਣਾ ਵਾ। ਚੱਲ ਕੋਈ ਗੱਲ ਨਹੀਂ ਆ, ਹੋ ਕੇ ਆਈ ਸੀ ਉਹਦੇ ਘਰੋਂ ਓਦਾਂ। ਕੋਈ ਨਹੀਂ ਆ, ਹੁਣ ਫਿਰ ਮੈਂ ਕਹਿ ਦਿੰਨੀ ਆ।
ਕਹਦੇ ਪਰ ਨਾ ਮੈਨੂੰ ਕੁਛ ਚੰਗਾ ਨੀ ਲੱਗਣ ਡਿਆ।
ਕੋਈ ਗੱਲ ਨਹੀਂ, ਹੌਸਲਾ ਰੱਖੋ, ਏਡੀ ਕਾਹਦੀ ਗੱਲ ਵਾ। ਓਦਾਂ ਕਿਸੇ ਵੇਲੇ ਹੁੰਦਾ ਹੀ ਆ ਵੀ ਘਰ ਬਾਹਰ ਵੇਖ ਆਏ ਕੁੜੀ ਦਾ ਕਿ ਬਹਿਣ ਖਲੋਣ ਲਈ ਜਗ੍ਹਾ ਹੈਗੀ ਕਿ ਨਹੀਂ ਹੈਗੀ। ਹੁਣ ਇੱਕ ਗੱਲ ਹੋਰ ਵਾ ਨਾ ਕਿ ਭੈਣ ਜੀ ਦਾ ਘਰ ਬਾਹਰ ਜੋ ਉਹੋ ਜਿਹਾ ਵਾ, ਕੀ ਪਤਾ ਅਗਲੇ ਦਿਮਾਗ 'ਚ ਉਹੋ ਜਿਹੀ ਗੱਲ ਨਹੀਂ ਆਈ ਕੋਈ।
ਚਲੋ।
ਟੈਨਸ਼ਨ ਨਾ ਲਓ, ਹੋਰ ਨਾ ਪੌੜਾ ਪਾ ਦਿਓ ਕੋਈ, ਕੁਛ ਨਹੀਂ ਹੁੰਦਾ।
ਚੱਲ ਠੀਕ ਆ ਫਿਰ, ਹੁਣ ਆਉਂਦੇ ਆ ਨਾ, ਆਹ ਸਮਾਨ ਜਿਹਾ ਲੈਣ ਮੈਂ ਬਾਅਦ ਚ ਜਾਂਦਾ ਵਾਂ।
ਆ ਹੁਣ ਬਾਅਦ 'ਚ ਸਾਰੇ ਕੰਮ ਛੱਡ ਦੋ, ਨਿਆਣਿਆਂ ਨੂੰ ਕਹੋ ਵੀ ਘਰੇ ਰਿਓ, ਹੁਣ ਕਿਤੇ ਜਾਇਓ ਨਾ।
ਚੱਲ ਠੀਕ ਆ।
ਆਹ।
ਇੰਜ ਕਰ, ਕੋਈ ਸਮਾਨ ਹੈਗਾ ਨਾ ਮੰਗਾਉਣ ਵਾਲਾ ਚਾਹ ਪਾਣੀ ਵਾਸਤੇ ਤੇ ਦੱਸ ਦੇ ਮੈਨੂੰ, ਮੈਂ ਲਿਆਵਾਂ।
ਚੱਲ ਵੇਖ ਲੈਣੀ, ਪਹਿਲਾਂ ਫੋਨ ਤੇ ਕਰਾਂ ਭੈਣ ਜੀ ਨੂੰ।
ਚੱਲ ਕਹਿ ਦੇ ਆ ਜਾਓ।
ਆਹ।
ਆ ਦੇਣਾ ਨਵੀਂ ਗੱਲ ਦੱਸਤੀ ਆ, ਪਤਾ ਨਹੀਂ ਮੇਰਾ ਦਿਲ ਕਿਉਂ ਉਦਾਂ ਡਰੀ ਜਾਂਦਾ ਰਹਿੰਦਾ ਜਾਪਦਾ, ਕੰਮ ਜੋ ਇਹੋ ਜਿਹਾ ਆ। ਚੱਲ ਹੋ ਸਕਦਾ ਚੰਗਾ ਹੀ ਹੋਵੇ। ਰੱਬਾ ਤੂੰ ਹੀ ਆ, ਤੇਰੇ ਹੱਥ ਵਿੱਚ ਹੀ ਆ ਸਭ ਕੁਝ।
ਅਮਨ, ਗੱਲ ਸੁਣ ਮੇਰੀ, ਤੂੰ ਨਾ ਆ ਸੋਹਣਾ ਜਿਹਾ ਸੂਟ ਪਾ ਕੇ ਤੇ ਤਿਆਰ ਹੋ ਜਾ ਚੰਗਾ।
ਮੰਮੀ, ਜਾਣਾ ਤੇ ਆਪਾਂ ਸ਼ਹਿਰ ਹੈ ਤੇ ਸੋਹਣਾ ਸੂਟ ਪਾ ਕੇ ਕੀ ਕਰਨਾ ਵਾ?
ਨਹੀਂ, ਸ਼ਹਿਰ ਨਹੀਂ ਜਾਣਾ ਹੁਣ, ਆ ਹੁਣ ਵਿੱਚ ਹੋਰ ਪੌੜਾ ਪਾਇਆ ਈ ਓ ਤੇਰੀ ਆ ਜਿਹੜੀ ਮੁੰਡੇ ਦੀ ਭਰਜਾਈ ਨਹੀਂ ਆ, ਉਹ ਆਂਦੀ ਆ ਕਿ ਮੈਂ ਘਰ ਜਾਣਾ ਵਾ, ਨਾਲੇ ਮੈਂ ਕੁੜੀ ਨੂੰ ਮਿਲਣਾ ਵਾ, ਮੇਰਾ ਜੀ ਕਰਦਾ, ਤੇ ਨਾਲੇ ਮੈਂ ਸੂਟ ਸਾਟ ਪੁੱਛਣਾ ਵੀ ਤੂੰ ਕਿੱਦਾਂ ਦੇ ਲੈਣੇ ਆ।
ਕਿਉਂ? ਹੂੰ। ਤੇ ਮੰਮੀ, ਉਹ ਤੇ ਬੰਦਾ ਫੋਨ ਤੇ ਵੀ ਪੁੱਛ ਸਕਦਾ ਵਾ।
ਨਹੀਂ, ਉਹਦਾ ਧਿਆਨ ਹੋਣਾ ਵਾ, ਮੈਂ ਝਾਤੀ ਮਾਰ ਕੇ ਆਵਾਂ, ਨਾਲੇ ਘਰ ਬਾਰ ਵੇਖ ਕੇ ਆਵਾਂ। ਉਹ ਕੀ ਪਤਾ ਕੀ ਦਿਮਾਗ 'ਚ ਗੱਲਾਂ ਆਉਂਦੀਆਂ ਹੋਣੀਆਂ ਉਹਦੇ।
ਤੇ ਨਹੀਂ, ਪਹਿਲਾਂ ਤੇ ਕਹਿੰਦੇ ਸੀ ਸਾਨੂੰ ਲੋੜ ਨਹੀਂ ਆ ਵੇਖਣ ਦੀ, ਤੇ ਹੁਣ ਕੀ ਹੋ ਗਿਆ ਉਹਨਾਂ ਨੂੰ?
ਤੇਰਾ ਤਾਂ ਪਿਓ ਕਹਿਣ ਡਿਆ ਕਿ ਭਾਵੇਂ ਉੱਥੇ ਕਿਸੇ ਨੇ ਭਾਨੀ ਭੂਨੀ ਮਾਰਤੀ ਹੋਏ ਤੇ ਤਾਂ ਉਹਦਾ ਧਿਆਨ ਹੋਏ ਕਿ ਮੈਂ ਘਰ ਜਾ ਕੇ ਤੇ ਵੇਖ ਕੇ ਆਵਾਂ, ਇੱਕ ਵਾਰੀ ਗੱਲਬਾਤ ਕਰਕੇ ਆਵਾਂ। ਹੁਣ ਪਤਾ ਨਹੀਂ ਕੀ ਗੱਲ ਈ ਉਹ, ਹੁਣ ਆਉਣਗੇ ਤਾਂ ਪਤਾ ਲੱਗੂਗਾ। ਹੁਣ ਅਸੀਂ ਉਹਨਾਂ ਨੂੰ ਹੁਣ ਜਵਾਬ ਤੇ ਦੇ ਨਹੀਂ ਸਕਦੇ ਵੀ ਕਿਹੜਾ ਸਾਡੇ ਘਰ ਕੱਖ ਹੈ ਨਹੀਂ ਆ, ਸਭ ਕਾਹੇ ਵਾਲੇ ਆ। ਆ ਜੇ ਤੇ ਵੇਖ ਲੈ।
ਚਲੋ ਜਿੰਨੇ ਆਉਣਾ ਅਜੇ ਤੇ ਠੀਕ ਆ ਮੰਮੀ, ਆਹੀ ਸੂਟ ਆ, ਮੈਂ ਨਹੀਂ ਹੋਰ ਕੋਈ ਪਾਉਣਾ।
ਨਹੀਂ ਨਹੀਂ ਨਹੀਂ, ਅਗਲੀ ਨੇ ਘਰ ਆਉਣ ਦੀ ਸਪੈਸ਼ਲ ਵੇਖਣ ਤੈਨੂੰ। ਆ ਸੂਟ ਬਦਲ ਲਾ, ਆ ਗਰਮ ਸੂਟ ਪਾਇਆ ਵਾ ਤੂੰ, ਏਦਾਂ ਚੰਗੇ ਥੋੜੀ ਲੱਗੀਦਾ ਵਾ। ਨਾਲੇ ਅਗਲੀ ਨੇ ਫੋਨ ਕਰਕੇ ਦੱਸਿਆ, ਕੋਈ ਚਾਣ ਚੱਕ ਆ ਜੇ ਫਿਰ ਤਾਂ ਗੱਲ ਵੱਖਰੀ ਹੁੰਦੀ ਆ। ਤਿਆਰ ਹੋ ਜਾ ਮਾੜੀ ਮੋਟੀ, ਆ ਮੈਂ ਕੰਮ ਕਰਾਂ ਜਾ ਕੇ, ਛੱਤੀ ਕੰਮ ਪਏ ਆ।
ਚਲੋ ਹੋ ਜਾਂਦੀ ਤਿਆਰ।
ਆਹ ਹੋ ਜਾ ਹੋ ਜਾ।
ਅਮਨ ਯਾਰ, ਮੈਨੂੰ ਤੇ ਇੱਕ ਗੱਲ ਨਹੀਂ ਸਮਝ ਆਉਣ ਡਈ। ਪਹਿਲਾਂ ਕਹਿੰਦੇ ਵੇਖਣਾ ਨਹੀਂ ਆ, ਹੁਣ ਤੇਰੀ ਜਠਾਣੀ ਨੂੰ ਕੀ ਹੋ ਗਿਆ? ਹੁਣ ਕਹਿੰਦੀ ਮੈਂ ਵੇਖਣ ਜਾਣਾ ਵਾ।
ਭਾਬੀ ਜੀ, ਮੈਂ ਵੀ ਉਹੀ ਮੰਮੀ ਨੂੰ ਕਹਿਣ ਡਈ ਆ, ਨਾਲੇ ਮੈਨੂੰ ਕੀ ਪਤਾ, ਮੈਂ ਵੀ ਤੇ ਤੁਹਾਡੇ ਨਾਲ ਦੀ ਆ।
ਮੈਨੂੰ ਤੇ ਵਾਹਵਾ ਤੇਜ਼ ਹੀ ਲੱਗਦੀ ਤੇਰੀ ਜਠਾਣੀ।
ਕੀ ਪਤਾ ਭਾਬੀ ਜੀ, ਤੁਹਾਨੂੰ ਬਾਅਦ 'ਚ ਹੀ ਪਤਾ ਲੱਗਣਾ ਵਾ।
ਚੱਲ ਆ ਹੀ ਜਾਣਾ, ਪਤਾ ਲੱਗ ਹੀ ਜਾਣਾ ਵਾ।
ਆਹੋ ਇਹ ਤੇ ਹੈ ਵਾ, ਕੀ ਪਤਾ ਭਾਬੀ ਜੀ।
ਚੰਗੇ ਭਲੇ ਤਿਆਰ ਹੋਏ ਵੀ ਚੱਲ ਸ਼ਾਪਿੰਗ ਕਰਨ ਜਾਂਦੇ ਆ, ਵਿੱਚੇ ਹੁਣ ਆ ਪੰਗਾ ਪੈ ਗਿਆ।
ਮੈਂ ਆਖਣ ਡਈ ਆ, ਕੀ ਪਤਾ ਉਹਨਾਂ ਨੂੰ ਕਿਸੇ ਨੇ ਕੁਛ ਕਹਿ ਨਾ ਦਿੱਤਾ ਹੋਏ ਜਿਹੜੇ ਕਹਿੰਦੇ ਸੀ ਜਾਣਾ ਵੇਖਣ।
ਨਹੀਂ ਨਹੀਂ, ਕਹਿਣਾ ਕੀ ਆ ਕਿਸੇ ਨੇ।
ਤੁਹਾਨੂੰ ਪਤਾ ਹੀ ਆ ਲੋਕਾਂ ਦਾ।
ਓਦਾਂ ਹੋਵੇ ਕਈ ਹੁੰਦੇ ਆ ਵੀ ਵੇਖ ਕੇ ਆਈਏ ਕੁੜੀ 'ਚ ਕੋਈ ਹੋਵੇ ਨਾ ਕਿਤੇ ਐਬ ਊਬ ਹੀ। ਹੱਸੀ ਨਾ ਜਾ ਹੁਣ, ਗੂੰਗੀ ਬੋਲੀ ਦਾ ਤੇ ਮੈਨੂੰ ਪਤਾ ਨਹੀਂ, ਮੰਮੀ ਨੇ ਜ਼ਰੂਰ ਸਾਨੂੰ ਗੂੰਗੇ ਬੋਲੇ ਕਰ ਦੇਣੇ।
ਚਲੋ ਭਾਬੀ ਜੀ, ਬਸ ਕਰੋ।
ਆਹੋ ਚੱਲ ਉੱਠ ਜਾ ਹੁਣ।
ਉਹ ਵੀਰ ਆ ਕੀ ਨਵੇਂ ਪਖੰਡ ਕਰਨ ਡੈ ਪਏ ਆ।
ਕੀ ਗੱਲ ਹੋ ਗਈ ਆ?
ਹੁਣ ਅਸੀਂ ਸਾਰੀ ਤਿਆਰੀ ਕਰ ਲਈ ਆ ਤੇ ਕਹਿੰਦੇ ਕੁੜੀ ਵੇਖਣ ਆਉਣਾ ਸੀ।
ਹੂੰ। ਉਹ ਨਹੀਂ ਨਹੀਂ ਮੂਰਖਾ, ਉਹ ਫਰਜ਼ ਹੁੰਦਾ ਮੁੰਡੇ ਵਾਲਿਆਂ ਦਾ, ਉਹ ਕਦੀ ਵੀ ਆ ਸਕਦੇ ਆ, ਆਪਾਂ ਰੋਕ ਵੀ ਸਕਦੇ ਉਹਨਾਂ ਨੂੰ ਕਦੀ।
ਉਹ ਪਰ ਵੀਰ ਫਰਜ਼ ਹੁੰਦਾ ਤੇ ਫਰਜ਼ ਪਹਿਲਾਂ ਹੁੰਦਾ ਵਾ, ਇਹ ਥੋੜੀ ਵੀ ਪੈਰ ਤੇ ਆ ਕੇ ਕੁੜੀ ਵੇਖਣੀ ਹੈ ਤੁਸੀਂ।
ਹਨਾ। ਉਹ ਚੱਲ ਦਿਨ ਜੋ ਉਹਨੇ ਕੋ ਪਏ ਆ, ਚੱਲ ਆ ਜਾਣਾ, ਸਾਡੀ ਅਮਨ ਚ ਕਿਹੜਾ ਕੋਈ ਨੁਕਸ ਵਾ।
ਹੁਣ ਆ ਕੇ ਗੱਲ ਨੁਕਸ ਤਾਂ ਨਹੀਂਗਾ ਕੋਈ ਹੈਗਾ।
ਹੂੰ।
ਉਹਨਾਂ ਦੇ ਕੀ ਉਹਦਾ ਦਿਲ 'ਚ ਕੀ ਆਈ ਤੇ ਕੀ ਨਹੀਂ, ਜਿਹੜੀ ਆਂਦੇ ਵੀ ਅਸੀਂ ਵੇਖ ਕੇ ਆਉਣਾ ਵਾ ਅਰਜੈਂਟ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਕੋਈ ਨਹੀਂ, ਮਾਲਕ ਤੇ ਵਿਸ਼ਵਾਸ ਰੱਖ। ਬਾਕੀ ਤੂੰ ਨਾ ਕੁੜੀ ਨੂੰ ਬਹੁਤਾ ਅੱਖਾਂ ਉੱਖਾਂ ਨਾ ਕੱਢੀ,
ਤੇ ਇਹਨੂੰ ਕਹੋ ਬਹੁਤਾ ਪਖੰਡ ਨਾ ਕਰੇ ਉੱਥੇ,
ਤੂੰ ਚੁੱਪ ਕਰ ਜਾ, ਮੈਂ ਆਪੇ ਸਮਝਾ ਲੈਣਾ ਉਹਨੂੰ, ਮੈਂ ਆਪੇ ਸਮਝਾ ਲੈਣਾ, ਤੂੰ ਬਹੁਤੀਆਂ ਘੂਰੀਆਂ ਨਾ ਵੱਟੀਆਂ ਦੇ ਵੱਲ।
ਹਿਸਾਬ ਨਾਲ ਬੈਠੀ ਰਹੇ ਮਨ ਗੁੰਮ ਹੋ ਕੇ। ਉਹ ਮੈਂ ਵੀਰ ਲਾਗੇ ਬਹਿਣਾ ਨਹੀਂਗਾ ਉੱਥੇ, ਠੀਕ ਹੈ ਨਾ?
ਆਹੋ, ਬਹਿਣਾ ਕਿਉਂ ਨਹੀਂ ਆ?
ਮੈਂ ਮਿਲ ਕੇ ਤੇ ਬਾਹਰ ਆ ਜਾਣਾ ਵਾ, ਕਰਦੇ ਰਹਿਣ ਜੋ ਕਰਨਾ ਇਹਨਾਂ ਨੇ।
ਆਹ ਬਾਹਰ ਆ ਜਾਣਾ ਤੂੰ, ਏਦਾਂ ਨਹੀਂ ਕਰੀਦਾ, ਚੰਗੇ ਲੱਗੀਦਾ ਏਦਾਂ? ਸਿਆਣਾ ਬਣ ਹੁਣ ਤੂੰ, ਐਵੇਂ ਨੀ ਏਦਾਂ ਕਰੀਦਾ।
ਪਰ ਵੀਰ ਇੱਕ ਗੱਲ ਵਾ, ਉਦਾਂ ਗੱਲ ਸੋਚੀ ਆ ਵੈਸੇ ਕਰਨ ਕੀ ਆਉਣ ਲੱਗੇ ਇੱਥੇ?
ਹਾਂ, ਕਰਨ ਸੈਰਸ ਵੇਖ ਬਹੂ, ਹਰ ਕੋਈ ਚਾਹੁੰਦਾ ਵਾ ਵੀ ਜਿਹੜੀ ਨੂੰਹ ਧੀ ਸਾਡੇ ਘਰ ਆਉਣੀ ਹੈ ਨਾ, ਉਹ ਸੱਚ ਚੰਗੀ ਹੋਵੇ। ਚਲੋ ਆ ਜਾਣਾ ਹਨਾ, ਇੱਥੇ ਕਿਹੜੀ ਕੋਈ ਕਮੀ ਆ?
ਉਹ ਪਹਿਲਾਂ ਤੇ ਭੂਆ ਦੇ ਮੂੰਹ ਨੂੰ ਸਭ ਕੁਝ ਨਾ ਹਾਂ ਹਾਂ ਕਰਤੀ ਆ, ਕਿਤੇ ਕੋਈ ਗੱਲ ਨਹੀਂ ਬਾਤ ਨਹੀਂ, ਅਸੀਂ ਕੁੜੀ ਵੇਖਣੀ ਨਹੀਂ, ਅਸੀਂ ਕੁੜੀ ਵੇਖੀ ਆ, ਅਸੀਂ ਆਉਂ ਕੀਤਾ ਜਾਉਂ ਕੀਤਾ ਵਾ।
ਹੂੰ।
ਹੁਣ ਕਿੰਨੇ ਕੋਈ ਚੁਗਲ ਚਾਗਲ ਤੇ ਨਹੀਂ ਮਾਰਤੀ ਉਹਨਾਂ ਨੂੰ?
ਉਹ ਚੱਲ ਕੋਈ ਨਹੀਂ ਯਾਰ, ਰੱਬ ਤੇ ਵਿਸ਼ਵਾਸ ਰੱਖ, ਸਭ ਕੁਝ ਠੀਕ ਹੋ ਜਾਣਾ, ਠੀਕ ਆ, ਕੋਈ ਗੱਲ ਨਹੀਂ।
ਚੱਲ ਵੀਰ ਉਹ ਫਿਰ ਆਉਣ ਹੀ ਵਾਲੇ ਮੇਰੇ ਹਿਸਾਬ ਨਾਲ।
ਆਹੋ, ਤੇ ਸਮਾਨ ਲੈ ਆਂਦਾ ਸਾਰਾ?
ਸਮਾਨ ਮੈਂ ਲੈ ਆਇਆ, ਮੰਮੀ ਨੇ ਦੱਸਤਾ ਸੀ ਮੈਨੂੰ ਕੀ ਕੀ ਲਿਆਉਣਾ ਵਾ, ਤੇ ਮੈਂ ਕਿਹਾ ਚੱਲ ਵੀਰ ਨਾਲ ਪੁੱਛਾਂਗਾ ਕੀ ਗੱਲ ਵਾ।
ਠੀਕ ਆ। ਤੇ ਮੇਰੀ ਗੱਲ ਸੁਣ, ਇਹ ਨਾ ਹੋਏ ਤੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਤੂੰ ਮੁੜ ਜੇ, ਸੌ ਕੰਮ ਹੁੰਦੇ ਲਾਗੇ, ਨੇੜੇ ਰਵੀਂ।
ਨਹੀਂ ਨਹੀਂ ਮੈਂ ਲਾਗੇ ਬਹੂੰਗਾ, ਕੋਈ ਗੱਲ ਨਹੀਂ।
ਆਹੋ,
ਤੇ ਤੁਸੀਂ ਅਮਨ ਨੂੰ ਸਮਝਾ ਦਿਓ ਮਾੜਾ ਜਿਹਾ ਕਿ ਕੋਈ ਚਲਾਕੀ ਮਾਰਨ ਦੀ ਕੋਸ਼ਿਸ਼ ਨਾ ਕਰੇ ਉੱਥੇ।
ਉਹ ਤੂੰ ਟੈਨਸ਼ਨ ਨਾ ਲੈ। ਓਏ ਤੂੰ ਮੂਰਖ ਵਾਂ, ਕਾਹਦੀਆਂ ਚਲਾਕੀਆਂ ਕਰਨੀਆਂ ਉਹਨੇ ਹੁਣ?
ਇਹ ਬੜੀ ਵਾਧਾ ਵੀਰ, ਤੈਨੂੰ ਨੀ ਗਾ ਪਤਾ।
ਉਹ ਨਹੀਂ, ਤੂੰ ਚੁੱਪ ਕਰ, ਐਵੇਂ ਘੂਰਿਆਂ ਨਾ ਕੱਢੀ, ਚੰਗਾ?
ਨਹੀਂ ਕੱਢਦਾ ਮੈਂ ਘੂਰੀਆਂ।
ਆਹੋ, ਮੈਂ ਆਪੇ ਸਮਝਾ ਦੂੰਗਾ ਉਹਨੂੰ।
ਚਲੋ ਮੈਂ ਆ ਗਿਆ ਫਿਰ ਹੋ ਕੇ, ਮਾੜਾ ਜਿਹਾ ਮੈਂ ਜਾਣਾ ਅੱਡੇ ਤੱਕ ਹੈਂ।
ਚੱਲ ਠੀਕ ਆ, ਜਾ ਆ।
ਆਹ ਅਮਨ, ਸਾਰੀ ਦਿਹਾੜੀ ਫੋਨ ਚਲਾਉਂਦੀ ਰਹਿੰਦੀ ਤੇ ਕੰਮ ਕੁੰਮ ਵੀ ਕਿਤੇ ਵੇਖ ਲਿਆ ਕਰ ਘਰਦਿਆਂ ਨਾਲ।
ਹਾਂ ਸਾਇਰਸ। ਕੰਮ ਮੈਨੂੰ ਕੀ ਆ, ਮੰਮੀ ਕਹਿਣ ਡਈ ਵੀ ਤੂੰ ਤਿਆਰ ਹੋਈ ਆ ਤੇ ਚੱਲ ਤੂੰ ਬਹਿ ਜਾ, ਅਸੀਂ ਆਪੇ ਕਰ ਲੈਨੇ ਆ, ਤੇ ਮੈਂ ਤੇ ਤਾਂ ਬਹਿ ਗਈ ਇੱਥੇ ਆਣ ਕੇ। ਤੇ ਤੂੰ ਦੱਸ।
ਉਹ ਮੈਂ ਕੀ ਦੱਸਣਾ ਵਾ, ਮੈਂ ਤੇਰੇ ਨਾਲ ਗੱਲ ਕਰਨ ਆਇਆ ਸੀ ਵੀ ਉਹ ਨਾ ਉੱਧਰੋਂ ਆਉਣਾ ਉਹਨਾਂ ਨੇ ਦੋਵਾਂ ਜਾਣਿਆਂ ਨੇ ਤੈਨੂੰ ਵੇਖਣ,
ਹਾਂ, ਕੀ ਕਰਨੀ ਗੱਲ? ਪਤਾ ਮੈਨੂੰ, ਦੱਸਿਆ ਉਹਨਾਂ ਨੇ।
ਠੀਕ ਆ?
ਹਾਂ।
ਤੇ ਉੱਥੇ ਕੋਈ ਵਾਧੂ ਘਾਟੂ ਗੱਲ ਨਾ ਕਰੀ,
ਸਾਇਰਸ, ਮੈਂ ਕੀ ਦੱਸ ਉਹਨਾਂ ਨੂੰ ਕਹਿਣਾ ਵਾ, ਉਹ ਤੇ ਮੰਮੀ ਉਹਨਾਂ ਨੇ ਇਹ ਗੱਲ ਕਰਨੀ, ਮੈਂ ਕੀ ਉਹ ਕਰਨੀ ਆ।
ਰਮਾਨ ਨਾਲ ਸਤਿ ਸ਼੍ਰੀ ਅਕਾਲ ਬੁਲਾ ਕੇ ਨਾ ਤੇ ਨੀਵੀਂ ਪਾ ਕੇ ਬੈਠੀ ਰਹੀਂ, ਜਿਹੜੀ ਗੱਲ ਪੁੱਛਣਗੇ ਹਾਂਜੀ ਹਾਂਜੀ ਕਰਕੇ ਜਵਾਬ ਦੇ ਦਿੱਤਾ। ਤੇ ਜੇ ਉਹ ਪੁੱਛਣਗੇ ਨਾ ਕਿੱਥੇ ਪੜ੍ਹਦੀ ਰਹੀ ਆ, ਤੇ ਦੱਸਦੀ ਠੀਕ ਆ, ਮਾੜਾ ਮੋਟਾ ਹੀ, ਬਹੁਤਾ ਨਾ ਖੁੱਲ੍ਹ ਕੇ ਦੱਸੀ ਵੀ ਕੀ ਕਿੱਥੇ ਗਈ ਆ ਕਿੱਥੇ ਨਹੀਂ, ਠੀਕ ਆ?
ਤੇ ਜੇ ਅਗਲੇ ਕੁਛ ਪੁੱਛਣਗੇ ਉਹ ਤੇ ਦੱਸਣਾ, ਮੈਂ ਹੋਰ ਜ਼ਿਆਦਾ ਥੋੜੀ ਬੋਲੀ ਜਾਣਾ ਵਾ।
ਚੱਲ ਇਹ ਦੱਸਦੀ ਵੀ ਪੜ੍ਹੇ ਪੁੜੀ ਮੈਂ ਕੀ ਆ, ਕੀ ਕੀਤਾ ਵਾ, ਠੀਕ ਆ ਨਾ?
ਠੀਕ ਹੈ ਭਰਾ, ਹੋਰ ਕੁਛ? ਜੇ ਹੋਰ ਵੀ ਕੁਛ ਸਮਝਾਉਣਾ ਵਾ ਉਹ ਵੀ ਦੱਸ ਦੇ।
ਹੋਰ ਕੋਈ ਨਹੀਂ, ਮੇਰਾ ਫਰਜ਼ ਹੀਗਾ ਸਮਝਾਉਣਾ ਵਾ ਇੱਥੇ, ਫਰਜ਼ ਹੀ ਤੇ ਮੈਂ ਤਾਂ ਸਮਝਾਉਣ ਡਿਆ, ਠੀਕ ਆ ਅੱਗੇ।
ਚੱਲ ਠੀਕ ਹੈ ਭਰਾ, ਹੋਰ ਕੁਛ?
ਆਹੋ, ਤੇ ਕੋਈ ਉੱਥੇ ਹੁਸ਼ਿਆਰੀ ਮਾਰਨ ਦੀ ਕੋਸ਼ਿਸ਼ ਨਾ ਕਰੀ।
ਮੈਂ ਕਾਹਦੀ ਹੁਸ਼ਿਆਰੀ ਮਾਰਨੀ?
ਵੀ ਉਹਨਾਂ ਨੂੰ ਲੱਗੇ ਵੀ ਕੁੜੀ ਤੇਜ਼ ਵਾ ਜਾਂ ਕਿੱਦਾਂ ਵਾ।
ਮੈਂ ਨਾ ਚੁੱਪ ਕਰਕੇ ਬਹਿ ਜਾਊਂਗੀ ਤੇ ਠੀਕ ਹੈ, ਗੱਲਾਂ ਤੁਸੀਂ ਕਰ ਲਿਓ ਜੋ ਕਰਨੀਆਂ ਸਾਰਿਆਂ ਨੇ।
ਹਾਂ ਨਾ ਗੱਲਾਂ ਕਰ ਬਹੁਤੀਆਂ, ਠੀਕ ਆ ਨਾ? ਤੈਨੂੰ ਮੈਂ ਸਮਝਾਉਣ ਆਇਆ ਵਾਂ।
ਤੇ ਠੀਕ ਹੈ, ਇੱਕ ਵਾਰੀ ਮੈਂ ਕਹਿ ਤਾ ਠੀਕ ਆ।
ਜਿਹੜੀ ਮੈਂ ਗੱਲ ਕਹਿਣ ਡਿਆ ਨਾ, ਉੱਤੇ ਅਮਲ ਕਰੀਦਾ ਹੁੰਦਾ ਵਾ।
ਚੱਲ ਠੀਕ ਆ ਭਰਾ, ਹੋਰ ਕੁਛ?
ਆਹੋ, ਰਮਾਨ ਨਾਲ ਗੁੰਮ ਹੋ ਕੇ ਬੈਠੀ ਰਹੀਦਾ ਹੁੰਦਾ, ਠੀਕ ਆ? ਇਹੋ ਜਿਹੇ ਕੰਮ ਦੇ ਵਿੱਚ ਆਪੇ ਕਰ ਲਾਂਗੇ ਗੱਲਾਂ ਬਾਤਾਂ ਜਿਹੜੀ ਕਰਨੀ, ਜੋ ਤੈਨੂੰ ਪੁੱਛਣਗੇ ਬਸ ਉਹਦੇ 'ਚ ਗੱਲ ਦਾ ਜਵਾਬ ਦੇਣਾ, ਵੱਧ ਗੱਲ ਨਹੀਂ ਕਰਨੀ ਉਹਨਾਂ ਨਾਲ।
ਚੱਲ ਠੀਕ ਆ, ਜਾ ਹੁਣ ਕੰਮ ਕਰ।
ਆਹੋ, ਉਹ ਨਾ ਮੁੜ ਕੇ ਘਰ ਜਾ ਕੇ ਕਹਿਣ ਵੀ ਕੁੜੀ ਤੇ ਬੋਲਦੀ ਬੜਾ ਸੀ, ਉਹ ਤੇਜ਼ ਬੜੀ ਆ ਤੇ ਅਸੀਂ ਕਰਨਾ ਰਿਸ਼ਤਾ ਨਹੀਂ।
ਨਹੀਂ, ਮੈਂ ਕਹਿਣ ਤੇ ਡਈ ਆ, ਮੈਂ ਗੁੰਗੀ ਬਣ ਕੇ ਬਹਿ ਜਾਊਂਗੀ, ਤੁਸੀਂ ਬੋਲ ਲਿਓ ਜੋ ਬੋਲਣਾ।
ਗੂੰਗੀ ਬਣ ਕੇ ਬਹਿ ਮੇਰੀ ਸੁਣ ਲੈ ਗੱਲ ਆ, ਫੇਰ ਹੁਣ ਤੇਰੀ ਜ਼ਬਾਨ ਜਾ ਚੱਲਣ ਡਈ ਓ, ਤੈਨੂੰ ਕੰਟਰੋਲ ਕਰਕੇ ਰੱਖ ਲਾ ਇੱਥੇ ਹੀ।
ਤੇ ਤੂੰ ਆਉਣਾ ਹੀ ਕਿਉਂ ਮੇਰੇ ਲਾਗੇ? ਤੇ ਤੂੰ ਚੱਲ ਜਿਆ ਕਰ, ਮੈਨੂੰ ਪਤਾ ਵਾ ਇੰਨੀ ਕੁ ਅਕਲ ਹੈਗੀ ਆ ਮੇਰੇ 'ਚ ਵੀ ਨਹੀਂ ਬੋਲਣਾ।
ਉਹ ਤੇਰੇ ਚ ਅਕਲ ਉਕਲ ਹੈ ਨੀ ਗੀ, ਅਕਲ ਹੁੰਦੀ ਨਾ ਤੇ ਆਹ ਕੰਮ ਨਾ ਹੁੰਦਾ ਇੱਥੇ।
ਸਾਰੇ ਸੁਣ, ਬਾਰ-ਬਾਰ ਇੱਕੋ ਗੱਲ ਰਿਪੀਟ ਨਾ ਕਰਿਆ ਕਰ।
ਆ ਮੈਂ ਤੈਨੂੰ ਸਮਝਾਉਣ ਆਇਆ ਸੀ ਪਿਆਰ ਨਾਲ, ਤੇ ਮੈਂ ਹੁਣ ਵਾਧੂ ਗੱਲ ਨਹੀਂ ਕੋਈ ਕਰਨੀ ਮੂੰਹ ਚੋਂ, ਤੇ ਮੈਂ ਚੱਲਾਂ ਵਾਂ, ਤੇ ਜਦੋਂ ਆਉਂਦੇ ਆ ਨਾ ਤੇ ਮੰਮੀ ਦੇ ਨਾਲ ਆਈ, ਠੀਕ ਆ? ਚਾਹ ਪਾਣੀ ਜੋ ਕਰਨਾ ਤੇ ਕਰ ਕੁਰ ਕੇ ਬਸ ਠੀਕ ਆ।
ਤੇ ਮੈਂ ਸ਼ਦੈਣ ਵਾਂ ਵੀ ਦੱਸ ਮੈਂ ਕੱਲੀ ਆਉਣਾ, ਮੰਮੀ ਨਾਲ ਹੀ ਆਉਣਾ ਵਾ।
ਆਹ ਚੱਲ ਚੰਗਾ ਆ, ਤੈਨੂੰ ਜੋ ਮੈਂ ਕਹਿਣਾ ਕਹਿ ਤਾ ਬਸ।
ਜਾ ਭਰਾ, ਜਦੋਂ ਉਹਨਾਂ ਨਾਲ ਲੜਨੀ ਆਉਣਾ ਵਾ, ਚੱਜ ਦਾ ਤੇ ਤੈਨੂੰ ਕੋਈ ਕੰਮ ਨਹੀਂ ਹੈਗਾ, 24 ਘੰਟੇ ਬੋਲਦਾ ਹੀ ਰਹਿਣਾ।
ਆਹ।
ਚੰਗਾ ਸਗੋਂ ਮੈਂ ਜਾਊਂਗੀ ਤੇ ਲੜ ਲਈ ਜਿਹਦੇ ਨਾਲ ਲੜਨਾ ਇੱਥੇ ਬਹਿ ਕੇ।
ਪਤਾ ਨਹੀਂ ਆ ਜੀਵਨ ਕਿੱਥੇ ਰਹਿ ਜਾਂਦੇ ਲੈ ਵੀ ਉੱਥੇ ਹੀ ਨਾ ਵਿੱਥਾਂ ਖੂੰਜਿਆਂ 'ਚ ਹੱਥ ਮਾਰੀ ਜਾਂਦੀ ਆ, ਲੱਭਦਾ ਵੀ ਕੱਖ ਨਹੀਂਗਾ, ਜਾਣ ਬੁੱਝ ਕੇ ਲੇਟ ਹੋਣ ਡਈ ਆ। ਉਹ ਜੀਵਨ ਆ ਜਾ, ਤੂੰ ਚੰਗੀ ਆ ਯਾਰ।
ਹਾਏ ਹਾਏ, ਹੁਣ ਕੱਪੜਾ ਲੀੜਾ ਪਾਉਣਾ ਹੁੰਦਾ ਵਾ ਕਿਸੇ ਨੇ, ਤੁਹਾਨੂੰ ਕਿੰਨੀ ਕਾਹਲੀ ਪੈ ਜਾਂਦੀ ਵੀ ਗੱਲ ਨਹੀਂ ਕਰਨ ਵਾਲੀ।
ਤੂੰ ਕਾਲੀ ਦੀ ਮੇਰੀ ਗੱਲ ਸੁਣ ਲੈ, ਜਦੋਂ ਕੋਈ ਕੰਮ ਸਿਰ ਤੇ ਪਿਆ ਹੋਵੇ ਨਾ, ਉਹ ਜਿੰਨੀ ਛੇਤੀ ਲਾ ਦਈਏ ਓਨੀ ਛੇਤੀ ਚੰਗਾ ਰਹਿੰਦਾ ਬੰਦਾ।
ਚੱਲਦੇ ਆ। ਚਲੋ ਫਿਰ ਚੱਲੀਏ, ਜਾ ਕੇ ਉਹਨਾਂ ਨੂੰ ਆਵਾਜ਼ ਮਾਰੀਏ ਘਰੋਂ ਵੀ ਚਲੋ ਤੁਰਿਓ।
ਤੇ ਉਹ ਉਹਨਾਂ ਨੂੰ ਕੀਤਾ ਫੋਨ ਰੈਡੀ ਦੋਵੇਂ?
ਰੈਡੀ ਆ, ਕਰਤਾ ਸੀ ਫੋਨ ਮੈਂ।
ਇਹ ਤਾਂ ਗਾੜੀ ਕੀਤਾ ਗੁਰਜਿੰਦਰ ਹੋਣਾ ਨੂੰ ਫੋਨ?
ਉਹਨਾਂ ਨੂੰ ਵੀ ਕਰਤਾ ਵਾ, ਉਹ ਵੀ ਆਂਦੇ ਕੋਈ ਗੱਲ ਨਹੀਂ ਆ ਜਾਓ, ਅੱਜ ਹੀ ਆ ਜਾਓ, ਕਿਤੇ ਨਹੀਂ ਜਾਂਦੇ।
ਆਹੋ,
ਹੋ ਗਈ ਹੈ ਸਾਰੀ ਗੱਲ ਮੇਰੀ।
ਚੱਲ ਠੀਕ ਆ ਫਿਰ।
ਹਾਂ, ਨਹੀਂ ਹੋਰ ਨਹੀਂ ਗੱਲਬਾਤ।
ਤੇ ਹੋਰ ਤੇ ਨਹੀਂ ਕੋਈ ਗੱਲਬਾਤ?
ਚਲ ਆਓ ਫਿਰ ਚੱਲੀਏ ਉਹਨਾਂ ਦੇ ਘਰ ਮੁੰਡੇ ਵਾਲਿਆਂ ਦੇ ਨਾਲ ਲੈ ਕੇ ਚੱਲੀਏ ਉਧਰੋਂ ਦੇ ਉਧਰ ਹੀ।
ਹੈਂ, ਚਲਾ ਫਿਰ। ਆਹੋ ਆਓ ਆ ਜਾ। ਓਏ ਆ ਯਾਰ ਗਾਂ, ਆਵਾਜ਼ ਮਾਰ, ਆਵਾਜ਼ ਮਾਰ।
ਰਵਿੰਦਰ
ਹਾਂਜੀ।
ਹੋ ਗਈ ਤਿਆਰ?
ਹਾਂਜੀ ਹਾਂਜੀ, ਤਿਆਰੀ ਆ ਗਏ ਤੁਸੀਂ?
ਆਹੋ, ਤੇ ਕਿੱਥੇ ਆ ਪਿੰਦਰ, ਕਿੱਥੇ ਆ?
ਇੱਥੇ ਹੀ ਆ ਪਿੰਦਰ ਵੀ ਆ ਜਾਂਦਾ।
ਹੋ
ਹੋਰ ਸਤਿ ਸ਼੍ਰੀ ਅਕਾਲ ਜੀ।
ਹਾਂ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਰੋ ਪਹਿਲਾਂ ਪਹਿਲਾਂ ਚਾਹ ਪੀਏ।
ਉਹ ਨਹੀਂ ਨਹੀਂ, ਚਾਹ ਨਹੀਂ ਕੀ ਪੀਣੀ, ਚਾਹ ਹੁਣ ਜਾ ਕੇ ਪੀਣੇ ਗੱਲ ਘਰ ਹੀ।
ਨਹੀਂ ਨਹੀਂ, ਆਹੋ
ਠੀਕ ਹੈ ਠੀਕ ਹੈ।
ਹੈਂ,
ਚਲੋ ਤੁਹਾਨੂੰ ਖੜਦੇ ਆ,
ਕੋਈ ਨੀ, ਤਿਆਰ ਹੀ ਆ ਭਾਬੀ ਵੀ, ਚੱਲੀਏ।
ਆਹੋ ਚਲੋ।
ਨਾਲੇ ਵੇਖ ਚਾਖ ਲਿਓ ਹੁਣ ਜਾ ਕੇ, ਨਾਲੇ ਇੱਥੇ ਬਹਿ ਕੇ ਚਾਹ ਪਾਣੀ ਪੀਓ, ਨਾਲੇ ਕੁੜੀ ਨੂੰ ਮਿਲ ਲਿਓ।
ਆਹੋ, ਉਹ ਨਾ ਆਪਣਾ ਸ਼ੱਕ ਇੱਕ ਵਾਰੀ ਚੰਗੀ ਤਰ੍ਹਾਂ ਤੇ ਕੱਢ ਲਿਓ, ਕਿਉਂਕਿ ਦੱਸਾਂ
ਆਹੋ
ਕਰ ਲਿਆ ਫਿਰ ਫੋਨ?
ਗੱਲ ਕੀ ਆ,
ਮੈਂ ਫੋਨ ਕਰਤਾ ਸੀਗਾ ਤੇ ਚੱਲੇ ਸੀ ਵਿਚਾਰੇ ਕੱਪੜੇ ਬਣਾਉਣ, ਤੇ ਉਧਰ ਵੀਰ ਹੁਣੀ ਚੱਲੇ ਸੀ ਸੋਨੇ ਸਾਨੇ ਦੀ ਸਾਈ ਦੇਣ, ਤੇ ਫਿਰ ਮੈਂ ਕਿਹਾ ਵੀ ਅੱਜ ਨਾ ਜਾਓ, ਤੇ ਕਹਿੰਦੇ ਆ ਵੀ ਚੱਲ ਕੋਈ ਗੱਲ ਨਹੀਂ ਆ ਜਾਓ ਤੁਸੀਂ ਅੱਜ।
ਕਹਿੰਦੇ ਆ ਜਾਓ। ਅੱਛਾ, ਕਹਿੰਦੇ ਆ ਜਾਓ। ਅੱਛਾ। ਅੱਛਾ। ਠੀਕ। ਠੀਕ।
ਤੇ ਚਲੋ ਚੱਲੀਏ ਫਿਰ ਟਾਈਮ ਦੇ ਨਾਲ, ਮੁੰਡਾ ਤੇ
ਹਾਂ।
ਉਹ ਨਾਲੇ ਦੱਸਾਂ ਬਹੂ ਕੀ ਗੱਲ ਹੁੰਦੀ ਆ, 100 ਤਿਆਰੇ ਹੁੰਦੀਆਂ ਵਾ ਜਦੋਂ ਕੰਮ ਰੰਭਿਆ ਹੋਵੇ ਨਾ,
ਤਿਆਰ ਹੀ ਆ।
ਠੀਕ ਹੈ।
ਠੀਕ ਨੀ? ਉਹ ਆ ਚਲੋ ਹੁਣ ਤੁਸੀਂ ਕਿਹਾ ਤੇ ਮੈਂ ਚਲੋ ਤੁਹਾਡਾ ਵੀ ਸ਼ੱਕ ਕਢਾ ਦਈਏ। ਤੇ ਨਾਲੇ ਚਲੋ ਜਿੱਥੇ ਧੀ ਪੁੱਤ ਦਾ ਕਰਨਾ ਵਾ ਨਾ, ਉਹ ਥਾਂ ਵੇਖਣਾ ਵੀ ਚਾਹੀਦਾ ਵਾ, ਠੀਕ ਨੀ?
ਨਹੀਂ, ਇਹ ਤਾਂ ਗੱਲ ਠੀਕ ਹੈ ਬੱਚੇ।
ਚੱਲ ਇਹ ਤੇ ਮੇਰੀ ਗਲਤੀ ਸੀ, ਮੈਨੂੰ ਤੁਹਾਨੂੰ ਪਹਿਲਾਂ ਹੀ ਖੜਨਾ ਚਾਹੀਦਾ ਸੀਗਾ, ਮੈਂ ਤੁਹਾਨੂੰ ਪਹਿਲਾਂ ਨਹੀਂ ਲੈ ਕੇ ਗਈ।
ਉਹ ਚੱਲ ਹੁਣ ਕੀ ਹੋ ਗਿਆ ਵਾ, ਉਹ ਕਿਹੜੇ ਸੜਕ ਤੇ ਬੈਠੇ ਆ, ਤੂੰ ਤੇ ਐਉਂ ਗੱਲਾਂ ਕਰਨ ਦੀ ਗੱਲ ਹੀ ਕਰਨ ਵਾਲੀ।
ਨਹੀਂ, ਕੋਈ ਗੱਲ ਨਹੀਂ।
ਆਹੋ ਆਹੋ, ਨਹੀਂ ਕੋਈ ਗੱਲ ਨੀ ਗੀ।
ਮਿਲਣ ਨੂੰ ਜੀ ਕਰਦਾ ਵੀ ਚੱਲ ਮਿਲ ਆਉਂਦੇ ਪਹਿਲਾਂ, ਵੇਖ ਲੈਂਦੇ, ਗੱਲਬਾਤ ਕਰ ਲੈਂਦੇ।
ਚੱਲ ਕੋਈ ਨਹੀਂ, ਮਿਲਣੀ ਆਪਣੀ ਦਰਾਣੀ ਨੂੰ, ਕਰ ਲਈ ਗੱਲਾਂ ਬਾਤਾਂ ਜਿੰਨੀਆਂ ਕਰਨੀਆਂ ਵਾ।
ਆਹੋ, ਹੋਰ ਚੱਲੀਏ ਫਿਰ।
ਹੈਂ ਚੱਲੀਏ ਫਿਰ?
ਹੈਂ, ਚਲੋ ਚਲੋ।
ਆਹੋ ਚਲੋ ਆ ਜਾਓ।
ਆ ਜਾਓ।
ਚਲਾਓ ਫਿਰ ਟਾਈਮ ਨਾਲ, ਮਾਰ ਲਓ ਬੂਹੇ ਆਪਣੇ, ਲੋਕ ਲਾਕ ਲਾ ਲਓ ਤੇ ਆਜੋ ਚੱਲੀਏ।
ਚਲੋ।
ਆ ਜਾਓ ਬਈ, ਆ ਗਏ ਜੇ ਘਰ। ਆ ਜਾਓ ਆ ਜਾਓ।
ਵੇਖਾਂ ਮੇਰੇ ਪੇਕਿਆਂ ਦਾ ਘਰ, ਕਮੀ ਹੈਗੀ ਕਿਸੇ ਚੀਜ਼ ਦੀ?
ਹਾਂ, ਘਰ ਤਾਂ ਬਹੁਤ ਸੋਹਣਾ ਵਾ।
ਹੈਂ, ਕਿੱਡੀ ਤਗੜੀ ਵੇਖਾਂ ਮੇਰੇ ਪੇਕਿਆਂ ਦੀ ਕੋਠੀ ਆ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਕੀਤੀ।
ਹੈਂ, ਕੋਈ ਕਮੀ ਨੀ ਗੀ, ਤੁਸੀਂ ਵੇਖੋ ਤਾਂ ਸਹੀ ਗਾੜੀ ਜਾ ਕੇ।
ਇਹ ਆ ਵੀ ਕੁੜੀ ਦੀ ਲਾਗੇ ਛਾਗੇ ਸਿਫਤ ਪੂਰੀ ਆ।
ਆਹੋ, ਕੋਈ ਨੀ, ਚਲਾਓ ਅੰਦਰ, ਡੀਕਣ ਡੇ ਹੋਣੇ ਆ।
ਹਾਂ।